ਤੇ ਉਹ ਪਾਣੀ ਜਿਹੜਾ ਸਾਡੇ ਡੈਮਾਂ 'ਚ ਆ ਜਾਂਦਾ ਹੈ, ਉਹਨੂੰ ਰੈਗੂਲੇਟ ਕਰਨਾ, ਥੋੜ੍ਹਾ ਥੋੜ੍ਹਾ ਛੱਡਣਾ ਸਾਡਾ ਫਰਜ਼ ਬਣਦਾ ਸੀ। ਅਸੀਂ ਇੱਕੋ ਦਮ ਜਾ ਕੇ ਅਨਾਉਂਸ ਕਰੀਏ ਕਿ ਹੁਣ ਤਾਂ ਡੈਮ ਭਰ ਗਿਆ ਜੀ, ਹੁਣ ਤਾਂ ਉੱਪਰ ਡੇਂਜਰ ਵਾਲੇ ਮਾਰਗ 'ਤੇ ਆ ਗਿਆ ਜੀ, ਹੁਣ ਸਾਨੂੰ ਫਲੱਡ ਗੇਟ ਖੋਲ੍ਹਣੇ ਪੈਣੇ, ਫਲੱਡ ਗੇਟ ਖੋਲ੍ਹ ਤੇ ਸਾਡੇ ਦੇਖੋ ਪੰਜਾਬ ਦੇ ਦਰਿਆ ਇੰਨੇ ਕਾਬਲ ਨਹੀਂ ਜਾਂ ਅਸੀਂ ਬੰਨ੍ਹ ਇੰਨੇ ਮਜ਼ਬੂਤ ਨਹੀਂ ਕੀਤੇ ਕਿ ਉਹ ਪਾਣੀ ਦੀ ਮਾਰ ਝੱਲ ਸਕਣ।
ਇਹਦੇ ਲਈ ਇੱਕ ਚੀਜ਼ ਹੋਰ ਕਲੀਅਰ ਕਰਿਓ, ਮੈਂ ਪਿਛਲੇ ਦਿਨ ਵੀ ਗੱਲ ਕੀਤੀ ਸੀ ਵੀ ਇੱਕ ਆਬਜੈਕਸ਼ਨ ਇਹਦਾ ਇਹ ਕਈ ਵਾਰੀ ਸਾਡੇ ਸਾਹਮਣੇ ਰੱਖ ਦਿੱਤਾ ਜਾਂਦਾ ਹੈ ਕਿ ਭਾਈ ਵੀ ਜਿਹੜੀ ਗਾਰ ਹੈ ਉਹ ਜੇ ਉਹ ਨਹਿਰਾਂ 'ਚ ਚਲੀ ਗਈ ਤੇ ਕੱਲ੍ਹ ਨੂੰ ਉਹਨਾਂ ਨੂੰ ਸਾਫ਼ ਕਰਨਾ ਬੜਾ ਮੁਸ਼ਕਲ ਹੋ ਜਾਣਾ। ਕਿੰਨੀ ਕੁ ਸੱਚਾਈ ਇਸ ਗੱਲ 'ਚ?
ਇਹ ਤੇ ਸਿਰਫ ਤੇ ਸਿਰਫ ਭਾਜੀ ਮੈਂ ਇੱਕ ਬੇਨਤੀ ਕਰਾਂ ਕਿ ਇਹ ਜਿਹੜੀ ਸਰਕਾਰ ਆ ਨਾ, ਡਰਾਮੇਬਾਜ਼ ਲੋਕਾਂ ਦੀ ਸਰਕਾਰ ਬਣ ਗਈ ਹੈ, ਨੌਟੰਕੀਆਂ ਦੀ ਸਰਕਾਰ ਬਣ ਗਈ ਹੈ। ਇਹਨਾਂ ਨੂੰ ਸਰਕਾਰ ਨੂੰ ਸੀਰੀਅਸਨੈਸ ਨਹੀਂ। ਦੇਖੋ, ਮਾਫ ਕਰਨਾ, ਕਹਿੰਦਾ ਬੱਕਰੀਆਂ ਦੇ ਪੈਸੇ ਦਿਆਂਗੇ। ਇਹਨਾਂ ਨੇ ਇੱਕ ਕਿੱਲਾ ਫਸਲ ਖਰਾਬ ਹੋਣ 'ਤੇ 6500 ਰੁਪਈਆ ਦਿੱਤਾ ਔਰ 6500 ਰੁਪਈਏ ਨਾਲ ਅੱਜ ਟਰੈਕਟਰ ਦੀ ਟੈਂਕੀ ਨਹੀਂ ਭਰਦੀ ਤੇਲ ਦੀ।